ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਆਪ ਜੀ ਗੁਰਦੁਆਰਾ ਸ੍ਰੀ ਭੰਗਾਣੀ ਸਾਹਿਬ ਪਹੁੰਚੇ ਹੋ। ਇੱਥੇ ਦਾ ਇਤਿਹਾਸ ਦਾਸ ਅਮਰਜੀਤ ਸਿੰਘ ਖਾਲਸਾ ਆਪ ਜੀ ਨੂੰ ਸਰਵਣ ਕਰਾ ਰਿਹਾ, ਸਰਵਣ ਕਰੋ ਜੀ। ਇਸ ਪਵਿੱਤਰ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਹਿਲਾ ਧਰਮ ਯੁੱਧ ਫਤਿਹ ਕੀਤਾ। ਗੁਰੂ ਜੀ ਦੀ ਤਰਫ ਤੋਂ ਸੈਨਾਪਤੀ ਨੰਦ ਚੰਦ, ਬੀਬੀ ਬੀਰੋ ਜੀ ਦੇ ਪੰਜ ਪੁੱਤਰ ਭਾਈ ਸੰਗੋ ਸ਼ਾਹ, ਭਾਈ ਜੀਤਮਲ, ਗੰਗਾ ਰਾਮ, ਮਹਾਰੀ ਚੰਦ, ਗੁਲਾਬ ਚੰਦ ਤੇ ਕਿਰਪਾਲ ਦਾਸ ਉਦਾਸੀ, ਪੀਰ ਬੁੱਧੂ ਸ਼ਾਹ ਅਤੇ ਉਸ ਦੇ ਚਾਰ ਪੁੱਤਰ, ਦੋ ਭਰਾ ਅਤੇ 700 ਮੁਰੀਦਾਂ ਸਮੇਤ ਹਿੱਸਾ ਲਿਆ। ਰਾਜਾ ਭੀਮ ਚੰਦ ਦੀ ਉਕਸਾਹਟ ਨਾਲ ਰਾਜਾ ਫਤਿਹ ਸ਼ਾਹ ਸ੍ਰੀ ਨਗਰ ਗੜਵਾਲ ਦੀ ਅਗਵਾਈ ਹੇਠ ਬੇਗਿਣਤ ਫੌਜਾਂ ਸਮੇਤ ਪਹਾੜੀ ਬਾਈ ਧਾਰ ਦੇ ਰਾਜਿਆਂ ਨਾਲ ਯੁੱਧ ਹੋਇਆ। ਰਣ ਦੇ ਮੈਦਾਨ ਵਿੱਚ ਮਹੰਤ ਕਿਰਪਾਲ ਦਾਸ ਨੇ ਹਯਾਤ ਖਾਨ ਦਾ ਸਿਰ ਕੁਤਕੇ ਨਾਲ ਕੁਚਲ ਦਿੱਤਾ। ਲਾਲ ਚੰਦ ਹਲਵਾਈ ਨੇ ਵੀ ਇੱਥੇ ਆਪਣੀ ਵੀਰਤਾ ਦੇ ਜੌਹਰ ਦਿਖਾਏ। ਸੰਗੋ ਸ਼ਾਹ ਅਤੇ ਜੀਤਮਲ ਦੀ ਸ਼ਹਾਦਤ ਤੋਂ ਬਾਅਦ ਗੁਰੂ ਜੀ ਆਪਣੇ ਆਪ ਜੰਗ ਵਿੱਚ ਉਤਰ ਆਏ। ਪਹਿਲਾਂ ਰਾਜਾ ਹਰੀ ਚੰਦ ਹੰਡੂਰੀਏ ਨੇ ਗੁਰੂ ਜੀ ਤੇ ਤਿੰਨ ਵਾਰ ਕੀਤੇ। ਜਦੋਂ ਤੀਜੀ ਵਾਰ ਦਾ ਤੀਰ ਗੁਰੂ ਜੀ ਦੇ ਕਮਰ ਕਸੇ ਵਿੱਚੋਂ ਥੋੜ੍ਹਾ ਜਿਹਾ ਪੇਟ ਵਿੱਚ ਲੱਗਿਆ ਤੇ ਵੀਰ ਰਸ ਵਿੱਚ ਗੁਰੂ ਜੀ ਨੇ ਉਚਾਰਿਆ, ਜਬੇ ਬਾਣ ਲਾਗਿਓ, ਤਬੇ ਰੋਸ ਜਾਗਿਓ, ਕਰੰ ਲੈ ਕਮਾਨੰ, ਰਣੰ ਹਣੰ ਬਾਣ ਤਾਣੰ। ਜਬੇ ਬਾਣ ਤਬੇ ਤਾਕ ਬਾਣੰ, ਹਨਿਓ ਏਕ ਜਵਾਨੰ, ਹਰੀ ਚੰਦ ਮਾਰੇ, ਸੋ ਜੋਧਾ ਲਤਾਰੇ। ਅਤੇ ਇੱਕ ਤੀਰ ਨਾਲ ਗੁਰੂ ਜੀ ਨੇ ਹਰੀ ਚੰਦ ਨੂੰ ਫਤਿਹ ਕੀਤਾ। ਰਣ ਜੀਤ ਆਏ, ਜਯੰ ਗੀਤ ਗਾਏ। ਫਤਿਹਨਾਮਾ ਇਸੇ ਜੰਗ ਦੀ ਪ੍ਰਥਾਏ ਉਚਾਰਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਨੇ ਪੰਜ ਕਿੱਲੇ ਲਗਵਾਏ ਸਨ, ਜਿਨ੍ਹਾਂ ਵਿੱਚੋਂ ਇੱਕ ਕਿੱਲਾ ਜਾਮਣ ਦੇ ਦਰਖਤ ਦੇ ਰੂਪ ਵਿੱਚ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਉਹ ਮਹਾਨ ਸਥਾਨ ਹੈ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਭ ਤੋਂ ਪਹਿਲਾ ਧਰਮ ਯੁੱਧ ਫਤਿਹ ਕੀਤਾ ਸੀ। ਇਹ ਧਰਮ ਯੁੱਧ ਬਾਈ ਧਾਰ ਦੇ ਪਹਾੜੀ ਰਾਜੇ ਭੀਮ ਚੰਦ ਫਤਿਹ ਸ਼ਾਹ ਨਾਲ ਹੋਇਆ। ਭੀਮ ਚੰਦ ਆਪਣੇ ਲੜਕੇ ਅਜਮੇਰ ਦੀ ਜੰਝ ਲੈ ਕੇ ਗੜਵਾਲ ਸ੍ਰੀਨਗਰ ਫਤਿਹ ਸ਼ਾਹ ਦੇ ਘਰ ਪੁੱਜਿਆ। ਫਤਿਹ ਸ਼ਾਹ ਜੋ ਹੈ, ਇਹ ਗੁਰੂ ਘਰ ਦਾ ਪ੍ਰੇਮੀ, ਇਹਨ ਗੁਰੂ ਜੀ ਨੂੰ ਆਪਣੀ ਲੜਕੀ ਦੇ ਵਿਆਹ ਤੇ ਬੁਲਾਇਆ। ਸਤਿਗੁਰੂ ਜੀ ਵਿਆਹ 'ਚ ਤਾਂ ਨਹੀਂ ਗਏ, ਪਰ ਸਤਿਗੁਰਾਂ ਨੇ 1.25 ਲੱਖ ਦਾ ਤੰਬੂਲ, ਯਾਨੀ ਕਿ ਸ਼ਗਨ ਦਾ ਸਮਾਨ, ਵਸਤਰ ਗਹਿਣੇ ਦੇ ਕੇ ਸਿੱਖਾਂ ਨੂੰ ਵਿਆਹ 'ਚ ਭੇਜਿਆ।
ਜਦੋਂ ਸਿੱਖਾਂ ਨੇ ਵਿਆਹ ਵਿੱਚ ਜਾ ਕੇ ਸ਼ਗਨ ਦੀ ਇੱਕ ਇੱਕ ਵਸਤੂ ਵਿਖਾਈ, ਜੋ ਕਿ ਬਹੁਤ ਹੀ ਕੀਮਤੀ ਸਨ, ਇਹ ਦੇਖ ਕੇ ਸਾਰੇ ਚਕਾਚੌਂਧ ਹੋ ਗਏ ਕਿ ਇੰਨਾ ਕੀਮਤੀ ਸਮਾਨ ਤਾਂ ਕਿਸੇ ਰਾਜੇ ਨੇ ਵੀ ਨਹੀਂ ਦਿੱਤਾ ਜਿੰਨਾ ਗੁਰੂ ਜੀ ਨੇ ਭੇਜਿਆ ਹੈ। ਸਾਡੀ ਤਾਂ ਨੱਕ ਹੀ ਵੱਢੀ ਗਈ। ਭੀਮ ਚੰਦ ਨੇ ਫਤਿਹ ਸ਼ਾਹ ਨੂੰ ਆਖਿਆ, ਜੇ ਤੈਂ ਗੁਰੂ ਵੱਲੋਂ ਆਇਆ ਹੋਇਆ ਸਮਾਨ ਲੈਣਾ ਹੈ ਤਾਂ ਮੈਂ ਤੇਰੀ ਲੜਕੀ ਦਾ ਡੋਲਾ ਲੈ ਕੇ ਨਹੀਂ ਜਾਵਾਂਗਾ। ਜੇਕਰ ਤੂੰ ਮੇਰੇ ਨਾਲ ਮਿਲ ਕੇ ਗੁਰੂ ਦੇ ਖਿਲਾਫ ਜੰਗ ਕਰੂੰਗਾ ਤਾਂ ਮੈਂ ਤੇਰੀ ਲੜਕੀ ਦਾ ਡੋਲਾ ਲੈ ਕੇ ਜਾਵਾਂਗਾ। ਫਤਿਹ ਸ਼ਾਹ ਨੇ ਭੀਮ ਚੰਦ ਨੂੰ ਬਹੁਤ ਸਮਝਾਇਆ, ਪਰ ਉਹ ਨਹੀਂ ਮੰਨਿਆ, ਕਿਉਂਕਿ ਜੋ ਭੀਮ ਚੰਦ ਸੀ, ਇਹ ਗੁਰੂ ਘਰ ਨਾਲ ਬਹੁਤ ਈਰਖਾ ਰੱਖਦਾ ਸੀ। ਅਖੀਰ ਨੂੰ ਫਤਿਹ ਸ਼ਾਹ ਡੋਲ ਗਿਆ, ਇਨ ਸਮਾਨ ਨੂੰ ਵਾਪਸ ਕਰਤਾ। ਸਮਾਨ ਪਿੱਛੇ ਝਗੜਾ ਹੋ ਗਿਆ। ਇਹ ਰਾਜਿਆਂ ਨੇ ਸੋਚਿਆ ਕਿ ਸਿੱਖ ਤਾਂ ਥੋੜ੍ਹੇ ਨੇ, ਪਰ ਇਹਨਾਂ ਕੋਲ ਮਾਲ ਬਹੁਤ ਹੈ, ਆਪਾਂ ਮਾਲ ਕਿਉਂ ਜਾਣ ਦਈਏ? ਜਬਰੀ ਖੋਹ ਲਈਏ ਤੇ ਸਿੱਖਾਂ ਨੂੰ ਮਾਰ ਮੁਕਾਈਏ, ਗੁਰੂ ਨੂੰ ਕੀ ਪਤਾ ਚੱਲੇਗਾ? ਪਰ ਸਿੱਖਾਂ ਵਿੱਚ ਭਾਈ ਨੰਦ ਚੰਦ ਜੀ ਬੜੇ ਚਤਰ ਸਨ। ਉਹ ਇਹਨਾਂ ਦੀ ਚਲਾਕੀ ਨੂੰ ਭਾਂਪ ਗਏ। ਉਹਨਾਂ ਨੇ ਆਪਣੇ ਸਾਥੀਆਂ ਨੂੰ ਇਸ਼ਾਰਾ ਕੀਤਾ ਤੇ ਸਾਰਾ ਸਮਾਨ ਇਕੱਠਾ ਕਰਕੇ ਚੁੱਕ ਲਿਆ ਤੇ ਆਪਣੀਆਂ ਆਪਣੀਆਂ ਕਿਰਪਾਨਾਂ ਮਿਆਨੋਂ ਧੂਹ ਕੇ ਘੋੜਿਆਂ ਤੇ ਜਾ ਚੜ੍ਹੇ। ਜਿਹੜਾ ਰਸਤੇ ਵਿੱਚ ਆਇਆ, ਉਹ ਮਾਰ ਮੁਕਾਇਆ। ਜਦ ਤੱਕ ਕਿ ਰਾਜਿਆਂ ਦੀ ਫੌਜ ਸੰਭਲੀ, ਸਿੱਖ ਇਹਨਾਂ ਦੀ ਅੱਖਾਂ ਤੋਂ ਓਝਲ ਹੋਏ ਤੇ ਪੌਂਟਾ ਸਾਹਿਬ ਪੁੱਜ ਕੇ ਸਾਰੀ ਗੱਲਬਾਤ ਦੱਸੀ ਤੇ ਨਾਲ ਇਹ ਵੀ ਦੱਸਿਆ ਕਿ ਫੌਜ ਆਈ ਜਾਣ ਸਮਝੋ, ਜੰਗ ਦੀ ਤਿਆਰੀ ਕੀਤੀ ਜਾਵੇ। ਸਤਿਗੁਰਾਂ ਨੇ ਆਖਿਆ ਕਿ ਪੌਂਟਾ ਸਾਹਿਬ ਜੰਗ ਨਾ ਕੀਤੀ ਜਾਵੇ। ਜੇਕਰ ਪੌਂਟਾ ਸਾਹਿਬ ਜੰਗ ਹੋਈ ਤਾਂ ਸਾਡੇ ਹੱਥੀਂ ਵਸਾਈ ਨਗਰੀ ਦਾ ਨੁਕਸਾਨ ਹੋਵੇਗਾ, ਕਿਉਂਕਿ ਪੌਂਟਾ ਸਾਹਿਬ ਸਤਿਗੁਰਾਂ ਦੇ ਬੈਠਣੇ ਕਰਕੇ ਵਸਿਆ ਤੇ ਜਿੱਥੇ ਜੰਗ ਹੁੰਦੀ ਹੈ, ਉੱਥੇ ਸਿਵਾਏ ਨੁਕਸਾਨ ਤੇ ਕੁਛ ਨਹੀਂ ਹੁੰਦਾ। ਇਹ ਇਲਾਕਾ ਜੰਗਲ ਬਿਆਬਾਨ ਸੀ, ਇੱਥੇ ਫੌਜਾਂ ਨੇ ਨਿਕਲਣਾ ਸੀ। ਸੋ ਸਤਿਗੁਰੂ ਜੀ ਪੌਂਟਾ ਸਾਹਿਬ ਤੋਂ ਚੱਲ ਕੇ ਇਸ ਸਥਾਨ ਤੇ ਪੁੱਜੇ, ਇੱਥੇ ਆਪਣਾ ਪੜਾਅ ਕੀਤਾ, ਕੈਂਪ ਲਗਾਇਆ। ਸਤਿਗੁਰਾਂ ਨੇ ਆਪਣੇ ਹੱਥੀਂ ਘੋੜੇ ਬੰਨ੍ਹਣੇ ਨੂੰ ਕੁਝ ਕਿੱਲੇ ਗਡਵਾਏ, ਜੋ ਬਾਅਦ ਮੇਂ ਦਰਖਤ ਬਣੇ। ਉਹਨਾਂ ਵਿੱਚੋਂ ਇੱਕ ਜਾਮੁਣ ਦਾ ਕਿੱਲਾ ਦਰਖਤ ਦੇ ਰੂਪ ਵਿੱਚ ਬਾਹਰਲੇ ਪਾਸੇ ਮੌਜੂਦ ਖੜ੍ਹਾ ਹੈ, ਜੋ ਕਿ ਸਤਿਗੁਰਾਂ ਦੀ ਪ੍ਰਤੱਖ ਨਿਸ਼ਾਨੀ ਹੈ। ਪਿੱਛੇ ਗੁਰਦੁਆਰਾ ਜੋ ਤੀਰਗੜ੍ਹੀ ਸਾਹਿਬ ਹੈ, ਉਸ ਸਥਾਨ ਤੇ ਸਤਿਗੁਰਾਂ ਨੇ ਮੋਰਚੇਬੰਦੀ ਕਰਵਾ ਦਿੱਤੀ। ਸਤਿਗੁਰਾਂ ਕੋਲ ਜੋ ਪਠਾਣ ਸੰਢੋਰੇ ਵਾਲੇ ਪੀਰ ਬੁੱਧੂ ਸ਼ਾਹ ਨੌਕਰ ਰਖਵਾਏ ਸਨ, ਇਹ ਵੀ ਨਮਕ ਹਰਾਮ ਹੋ ਗਏ, ਜਾ ਕੇ ਪਹਾੜੀ ਰਾਜਿਆਂ ਨਾਲ ਮਿਲ ਗਏ। ਇਹਨਾਂ ਚੋਂ ਇੱਕ ਪਠਾਣ ਕਾਲੇ ਖਾਂ ਨਾਮ ਦਾ ਆਪਣੇ 100 ਸਾਥੀਆਂ ਸਮੇਤ ਗੁਰੂ ਜੀ ਕੋਲ ਰਹਿੰਦਾ ਹੈ। ਜਦੋਂ ਸੰਢੋਰੇ ਪੀਰ ਜੀ ਨੂੰ ਪਤਾ ਲੱਗਿਆ ਕਿ ਪਠਾਣ ਨਮਕ ਹਰਾਮ ਹੋ ਗਏ, ਤਾਂ ਪੀਰ ਜੀ ਨੂੰ ਬਹੁਤ ਦੁੱਖ ਹੋਇਆ। ਪੀਰ ਜੀ ਆਪਣੇ 700 ਮੁਰੀਦ, ਚਾਰ ਪੁੱਤਰ ਤੇ ਦੋ ਭਰਾਵਾਂ ਨੂੰ ਨਾਲ ਲੈ ਕੇ ਇਸ ਜਗ੍ਹਾ ਤੇ ਪੁੱਜੇ। ਸਤਿਗੁਰਾਂ ਨਾਲ ਉਹਨਾਂ ਦੀ ਭੂਆ ਬੀਬੀ ਬੀਰੋ ਜੀ ਦੇ ਪੰਜ ਪੁੱਤਰ ਭਾਈ ਸੰਗੋ ਸ਼ਾਹ, ਜੀਤਮਲ, ਗੁਲਾਬ ਰਾਏ, ਗੰਗਾ ਰਾਮ ਤੇ ਮਾਹਰੀ ਚੰਦ ਯੋਧੇ ਨੇ। ਸਤਿਗੁਰਾਂ ਦੀ ਫੌਜ ਬਹੁਤ ਘੱਟ ਹੈ, ਜਦ ਕਿ ਰਾਜਿਆਂ ਦੀ ਫੌਜ ਕਈ ਗੁਣਾ ਵੱਧ ਹੈ, ਜਿਨ੍ਹਾਂ ਵਿੱਚ ਅਨੇਕ ਰਾਜੇ ਤੇ ਉਹਨਾਂ ਦੀਆਂ ਫੌਜਾਂ ਨੇ। ਇਹ ਪਠਾਣਾਂ ਨੇ ਰਾਜਿਆਂ ਨੂੰ ਦੱਸਿਆ ਕਿ ਹੁਣ ਗੁਰੂ ਕੋਲ ਲੜਨੇ ਵਾਲਾ ਕੋਈ ਨਹੀਂ ਰਿਹਾ, ਅਸੀਂ ਲੜਨੇ ਵਾਲੇ ਥੇ, ਅਸੀਂ ਤਾਂ ਗਏ ਆ। ਹੁਣ ਤਾਂ ਉਹਨਾਂ ਕੋਲ ਕੋਈ ਸਾਧ ਹੈ, ਕੋਈ ਹਲਵਾਈ, ਕੋਈ ਲਾਂਗਰੀ, ਕੋਈ ਘਾਈਆ, ਪਰ ਗੁਰੂ ਕੋਲ ਮਾਲ ਬਹੁਤ ਹੈ। ਆਪਾਂ ਜੋ ਲੁੱਟ ਕਰਾਂਗੇ, ਸਾਰੀ ਸਾਡੀ ਹੋਵੇਗੀ। ਰਾਜੇ ਮੰਨ ਗਏ, ਜੰਗ ਸ਼ੁਰੂ ਹੋ ਗਈ। ਜੰਗ ਦਾ ਨਾਮ ਸੁਣ ਕੇ ਜੋ ਸਤਿਗੁਰਾਂ ਕੋਲ 500 ਉਦਾਸੀ ਸਾਧੂ ਪੌਂਟਾ ਸਾਹਿਬ ਵਿੱਚ ਰਹਿੰਦੇ ਸਨ, ਜੋ ਕਿ ਗੁਰੂ ਕੇ ਲੰਗਰਾਂ ਵਿੱਚੋਂ ਲੰਗਰ ਛਕਦੇ ਸਨ, ਪਰ ਜੰਗ ਦਾ ਨਾਮ ਸੁਣ ਕੇ ਇਹ ਵੀ ਰਾਤੋਂ ਰਾਤ ਵਿੱਚ 499 ਭੱਜ ਗਏ। ਇਹਨਾਂ ਨੇ ਸੋਚਿਆ ਕਿਤੇ ਮਹਾਰਾਜ ਸਾਨੂੰ ਲੜਨ ਨਾ ਭੇਜ ਦੇਣ। ਇੱਕ ਬਾਬਾ ਕਿਰਪਾਲ ਦਾਸ ਜੀ ਰਹੇ, ਉਹਨਾਂ ਨੇ ਇਸ ਜਗ੍ਹਾ ਤੇ ਆ ਕੇ ਆਪਣੇ ਕੁੱਤਕੇ ਨਾਲ, ਕੁੱਤਕਾ ਇੱਕ ਲੱਕੜੀ ਦਾ ਮੋਟਾ ਸੋਟਾ ਹੁੰਦਾ ਹੈ, ਉਸ ਨਾਲ ਹਯਾਤ ਖਾਂ ਦਾ ਸਿਰ ਭੰਨਿਆ। ਸਤਿਗੁਰਾਂ ਕੋਲ ਦੋ ਸਿੱਖ ਨੇ, ਭਾਈ ਲਾਲ ਚੰਦ ਘਾਹੀ ਤੇ ਭਾਈ ਲਾਲ ਚੰਦ ਹਲਵਾਈ, ਜਿਨ੍ਹਾਂ ਨੇ ਜ਼ਿੰਦਗੀ ਵਿੱਚ ਕਦੀ ਕਿਰਪਾਨ ਨੂੰ ਹੱਥ ਲਾ ਕੇ ਵੀ ਨਹੀਂ ਦੇਖਿਆ। ਇਹ ਸੂਰਮੇ ਜੋਸ਼ ਚ ਆ ਕੇ ਰਣ ਵਿੱਚ ਐਸੇ ਜੂਝੇ ਕਿ ਇਹਨਾਂ ਨੇ ਆਪਣੇ ਖੌਂਚੇ ਨਾਲ ਹੀ ਕਈਆਂ ਦੇ ਸਿਰ ਲਾਹੇ। ਇਹ ਦੇਖ ਕੇ ਪਠਾਣ ਹੈਰਾਨ ਕਿ ਮੱਝਾਂ ਚਾਰਨੇ ਵਾਲੇ ਸਿੱਖਾਂ 'ਚ ਇੰਨੀ ਤਾਕਤ ਕਿੱਥੋਂ ਆ ਗਈ। ਭੀਮ ਚੰਦ ਨੇ ਨਿਜ਼ਾਮਤ ਖਾਂ ਪਠਾਣ ਨੂੰ ਆਖਿਆ ਕਿ ਤੂੰ ਤਾਂ ਕਹਿੰਦਾ ਸੀ ਗੁਰੂ ਕੋਲ ਲੜਨੇ ਵਾਲਾ ਕੋਈ ਨਹੀਂ ਰਿਹਾ, ਹੁਣ ਸਾਡੀ ਫੌਜ ਪਿਛਾਂ ਨੂੰ ਕੌਣ ਧੱਕ ਰਿਹਾ ਹੈ? ਤੂੰ ਗਾਹਾਂ ਨੂੰ ਵੱਧ ਕੇ ਸਿੱਖਾਂ ਨੂੰ ਖਤਮ ਕਰ ਦੇ, ਮੈਂ ਤੈਨੂੰ ਵੱਧ ਚੜ੍ਹ ਕੇ ਇਨਾਮ ਦੇਵਾਂਗਾ। ਨਿਜ਼ਾਮਤ ਖਾਂ ਗਾਹਾਂ ਵਧਿਆ। ਇੱਧਰ ਸੰਗੋ ਸ਼ਾਹ ਹੁਣੀ ਪੰਜ ਭਰਾ ਜੂਝੇ ਹੋਏ ਨੇ, ਇਹਨਾਂ ਚੋਂ ਸੰਗੋ ਸ਼ਾਹ ਗਾਹਾਂ ਵਧਿਆ। ਦੋਨਾਂ ਦਾ ਟਕਰਾਅ ਹੋਇਆ, ਘਮਸਾਨ ਦਾ ਯੁੱਧ ਮਚ ਗਿਆ। ਇੱਕ ਪਾਸੇ ਪੀਰ ਬੁੱਧੂ ਸ਼ਾਹ ਤੇ ਉਹਨਾਂ ਦੇ ਮੁਰੀਦਾਂ ਨੇ ਕਾਫੀ ਘਮਸਾਨ ਦਾ ਯੁੱਧ ਛੇੜਿਆ ਹੋਇਆ ਹੈ। ਇਹ ਸਾਰਾ ਕੁਝ ਸਤਿਗੁਰੂ ਜੀ ਨੀਲੇ ਤੇ ਸਵਾਰ ਹੋ ਕੇ ਉੱਚੀ ਟਿੱਬੀ ਤੋਂ ਦੇਖ ਰਹੇ ਨੇ। ਜਦੋਂ ਸਤਿਗੁਰਾਂ ਨੇ ਦੇਖਿਆ ਕਿ ਨਿਜ਼ਾਮਤ ਖਾਂ ਤੇ ਹੋਰ ਪਠਾਣਾਂ ਨੂੰ ਮਾਰਦਾ ਹੋਇਆ ਅਖੀਰ ਨੂੰ ਵੀਰ ਸੰਗੋ ਸ਼ਾਹ ਵੀਰਗਤੀ ਨੂੰ ਪ੍ਰਾਪਤ ਹੋਏ। ਜੰਗ ਹੁੰਦੀ ਨੂੰ 12 ਦਿਨ ਹੋ ਗਏ। ਪਹਿਲਾਂ ਸਤਿਗੁਰਾਂ ਨੇ ਕੋਈ ਤੀਰ ਨਹੀਂ ਚਲਾਇਆ, ਇਕੱਲੇ ਸਿੱਖ ਲੜਦੇ ਰਹੇ। 12 ਦਿਨਾਂ 'ਚ ਕਾਫੀ ਸਿੱਖ ਸ਼ਹੀਦ ਹੋ ਗਏ। ਭਾਈ ਸੰਗੋ ਸ਼ਾਹ ਤੇ ਭਾਈ ਜੀਤਮਲ ਇਹ ਵੀ ਸ਼ਹੀਦ ਹੋ ਗਏ। ਤਾਂ ਫਿਰ 13ਵੇਂ ਦਿਨ ਸਤਿਗੁਰੂ ਜੀ ਆਪ ਖੁਦ ਮੈਦਾਨ 'ਚ ਗਏ। ਜਦੋਂ ਸਤਿਗੁਰਾਂ ਨੇ ਮੈਦਾਨ ਵਿੱਚ ਜਾ ਕੇ ਤੀਰ ਚਲਾਣੇ ਸ਼ੁਰੂ ਕੀਤੇ, ਸਤਿਗੁਰਾਂ ਦੇ ਤੀਰਾਂ ਅੱਗੇ ਕੋਈ ਨਹੀਂ ਖੜ੍ਹ ਸਕੇ। ਕਈ ਮਰੇ, ਕਈ ਜ਼ਖਮੀ ਹੋਏ, ਕਈ ਮੈਦਾਨ ਛੱਡ ਕੇ ਭੱਜਣੇ ਸ਼ੁਰੂ ਹੋ ਗਏ। ਇਹ ਰਾਜਿਆਂ 'ਚ ਹਰੀ ਚੰਦ ਹੰਡੂਰੀਆ ਬਹੁਤ ਤਕੜਾ ਨਿਸ਼ਾਨਚੀ ਰਾਜਾ ਸੀ। ਇਹਨੇ ਦੇਖਿਆ ਕਿ ਸਾਡੀ ਫੌਜ ਪਿਛਾਂ ਨੂੰ ਭੱਜ ਰਹੀ ਹੈ ਤੇ ਗੁਰੂ ਜੀ ਖੁਦ ਤੀਰ ਚਲਾ ਰਹੇ ਨੇ, ਤੇ ਇਹਨੇ ਗੁੱਸੇ 'ਚ ਆ ਕੇ ਆਪਣਾ ਘੋੜਾ ਗੁਰੂ ਜੀ ਵੱਲ ਵਧਾਇਆ। ਸਤਿਗੁਰਾਂ ਨੇ ਆਖਿਆ, ਹੰਡੂਰੀਏ, ਸਾਡਾ ਤੇਰੇ ਨਾਲ ਕੋਈ ਵੈਰ ਨਹੀਂ ਹੈ। ਜੇ ਸਾਡਾ ਮਨ ਮੁਟਾਵ ਹੈ ਤਾਂ ਗੁਆਂਢੀ ਭੀਮ ਚੰਦ ਨਾਲ ਹੈ, ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਬੇਵਜ੍ਹਾ ਤੇ ਚਾੜ੍ਹ ਕੇ ਲੈ ਕੇ ਆਇਆ ਤੇ ਆਪ ਪਿੱਛੇ ਬੈਠਾ ਹੈ। ਪਰ ਤੂੰ ਚੜ੍ਹ ਕੇ ਆਇਆ ਹੈ, ਸੋ ਤੇਰੇ ਵੀ ਦਿਲ 'ਚ ਕੋਈ ਮਲਾਲ ਨਾ ਰਹਿ ਜਾਵੇ ਕਿ ਮੈਨੂੰ ਪਹਿਲਾਂ ਸਮਾਂ ਨਹੀਂ ਮਿਲਿਆ, ਪਹਿਲਾਂ ਵਾਰ ਤੂੰ ਕਰ ਲਾ। ਇਹ ਆਪਣੇ ਮਨ 'ਚ ਬੜਾ ਖੁਸ਼ ਹੋਇਆ, ਕਿਉਂਕਿ ਉਹਨੂੰ ਆਪਣੇ ਤੇ ਬੜਾ ਮਾਣ ਸੀ।
ਇਹਦਾ ਕੋਈ ਵੀ ਨਿਸ਼ਾਨਾ ਖਾਲੀ ਨਹੀਂ ਜਾਂਦਾ ਸੀਗਾ, ਇੰਨਾ ਨਿਸ਼ਾਨਚੀ ਸੀ ਤੇ ਸਮਾਂ ਪਹਿਲਾਂ ਇਹਨੂੰ ਮਿਲ ਗਿਆ। ਇਹਨੂੰ ਗੁੱਸੇ 'ਚ ਆ ਕੇ ਸਤਿਗੁਰਾਂ ਤੇ ਲਗਾਤਾਰ ਤਿੰਨ ਵਾਰ ਕੀਤੇ। ਪਹਿਲਾ ਤੀਰ ਸਤਿਗੁਰਾਂ ਦੇ ਘੋੜੇ ਕਾਠੀ 'ਚ ਲੱਗਿਆ, ਦੂਜਾ ਤੀਰ ਸਤਿਗੁਰਾਂ ਦੀ ਦਸਤਾਰ ਕੰਨ ਕੋਲ ਛੂਹ ਕੇ ਚਲੇ ਗਿਆ ਤੇ ਤੀਜਾ ਤੀਰ ਸਤਿਗੁਰਾਂ ਦੇ ਕਮਰ ਕਸੇ ਨੂੰ ਚੀਰਦਾ ਹੋਇਆ ਥੋੜ੍ਹਾ ਕੁ ਸਰੀਰ ਵਿੱਚ ਲੱਗ ਗਿਆ। ਉਹ ਤੀਰ ਤਾਂ ਸਤਿਗੁਰਾਂ ਨੇ ਪੁੱਟ ਕੇ ਪਰਾਂ ਸੁੱਟਿਆ ਤੇ ਪੰਕਤੀ ਉਚਾਰੀ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਸਤਿਗੁਰਾਂ ਨੇ ਹਰੀ ਚੰਦ ਹੰਡੂਰੇ ਵੱਲ ਨਿਗਾਹ ਮਾਰੀ। ਇਹਨ ਆਪਣੇ ਸਰੀਰ ਤੇ ਸੰਜੋ ਪੈਣੀ ਲੋਹੇ ਦੀ ਹੁੰਦੀ ਹੈ, ਜਿਸ ਤੇ ਕੋਈ ਤੀਰ ਤਲਵਾਰ ਅਸਰ ਨਹੀਂ ਕਰਦਾ। ਇਹਦਾ ਮੂੰਹ ਤੇ ਅੱਖਾਂ ਖਾਲੀ ਸੀ। ਇਹਨੂੰ ਇਹ ਵੀ ਹੰਕਾਰ ਸੀ ਕਿ ਮੇਰੇ ਸਰੀਰ ਤੇ ਕੋਈ ਸ਼ਸਤਰ ਵਾਰ ਨਹੀਂ ਕਰ ਸਕਦਾ, ਮੂੰਹ 'ਚ ਮੇਰੇ ਕੋਈ ਮਾਰ ਨਹੀਂ ਸਕਦਾ। ਪਰ ਸਤਿਗੁਰਾਂ ਦਾ ਨਿਸ਼ਾਨਾ ਕਮਾਲ ਦਾ। ਇਤਿਹਾਸ ਦੱਸਦਾ ਕਿ ਸਤਿਗੁਰਾਂ ਦਾ ਨਿਸ਼ਾਨਾ ਇੰਨਾ ਤੇਜ਼ ਸੀ, ਜੇ ਸਤਿਗੁਰੂ ਜੀ ਤੀਰ ਦੀ ਨੋਕ ਜਿੰਨੀ ਕੋਈ ਚੀਜ਼ ਦੇਖ ਲੈਂਦੇ ਸਨ ਤਾਂ ਉਹਦੇ 'ਚ ਆਰ ਪਾਰ ਤੀਰ ਕੱਢ ਦਿੰਦੇ ਸਨ। ਦੇਖਿਆ ਇਹਦਾ ਮੂੰਹ ਖਾਲੀ ਹੈ, ਪਹਿਲਾ ਹੀ ਤੀਰ ਇੰਨੀ ਜ਼ੋਰ ਤੇ ਖਿੱਚ ਕੇ ਮਾਰਿਆ, ਪਹਿਲਾ ਹੀ ਤੀਰ ਹਰੀ ਚੰਦ ਹੰਡੂਰੇ ਦੇ ਮੂੰਹ 'ਚ ਲੱਗਿਆ। ਮੂੰਹ 'ਚ ਲੱਗਦੇ ਸਾਰ ਇਹਦੀ ਗਰਦਨ ਧੜ ਨਾਲੋਂ ਦੂਰ ਡਿੱਗੀ। ਇਹਦੇ ਥੱਲੇ ਡਿੱਗਦੇ ਹੀ ਫੌਜਾਂ ਪਿੱਛੇ ਨੂੰ ਭੱਜਣੀਆਂ ਸ਼ੁਰੂ ਹੋ ਗਈਆਂ। ਭੱਜਣੇ ਕਰਕੇ ਹੀ ਭੰਗਾਣੀ ਸਾਹਿਬ ਨਾਮ ਪਿਆ ਤੇ ਜਮਨਾ ਪਾਰ ਕਰਦੇ, ਬੇੜੀ ਤੇ ਚੜ੍ਹਦੇ ਕਈ ਆਪਸ ਵਿੱਚ ਲੜ ਲੜ ਮਰੇ। ਇਸ ਤਰ੍ਹਾਂ 13ਵੇਂ ਦਿਨ 18 ਵਿਸਾਖ ਸੰਨ 1686 ਨੂੰ ਜੰਗ ਫਤਿਹ ਹੋਈ। ਸਤਿਗੁਰਾਂ ਨੇ ਫੇਰ ਪੰਕਤੀ ਉਚਾਰੀ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ, ਰਣੰ ਜੀਤ ਆਏ ਜਯੰ ਗੀਤ ਗਾਏ। ਜੰਗ ਜਿੱਤ ਕੇ ਸਤਿਗੁਰੂ ਜੀ ਇਸ ਸਥਾਨ ਤੇ ਪੁੱਜੇ। ਸਿੱਖਾਂ ਨੇ ਸਤਿਗੁਰਾਂ ਨੂੰ ਵਧਾਈਆਂ ਦਿੱਤੀਆਂ ਕਿ ਆਪ ਜੀ ਨੂੰ ਲੱਖ ਲੱਖ ਵਧਾਈ ਹੋਵੇ, ਆਪ ਨੇ ਪਹਿਲੇ ਹੀ ਦਿਨ ਜੰਗ ਫਤਿਹ ਕਰਤੀ। ਪਰ ਸਤਿਗੁਰਾਂ ਨੇ ਸਿੱਖਾਂ ਦੀ ਵਧਾਈ ਮਨਜ਼ੂਰ ਨਹੀਂ ਕੀਤੀ। ਸਤਿਗੁਰਾਂ ਨੇ ਸਿੱਖਾਂ ਨੂੰ ਸੰਬੋਧਨ ਕਰਕੇ ਫਤਿਹਨਾਮਾ ਉਚਾਰਨ ਕਰਕੇ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਫਤਿਹਨਾਮਾ ਸਤਿਗੁਰਾਂ ਨੇ ਉਸ ਦਿਨ ਜੰਗ ਜਿੱਤ ਕੇ ਇਸ ਸਥਾਨ ਤੇ ਉਚਾਰਨ ਕੀਤਾ। ਉਸ ਤੋਂ ਪਹਿਲਾਂ ਫਤਿਹਨਾਮਾ ਨਹੀਂ ਸੀ। ਸੋ ਪਿਆਰੀ ਸਾਧ ਸੰਗਤ ਜੀਓ, ਇਹ ਹੈ ਇੱਥੇ ਦਾ ਸੰਖੇਪ ਇਤਿਹਾਸ। ਗੁਰੂ ਦਾ ਲੰਗਰ, ਚਾਹ ਦਾ ਲੰਗਰ ਤੇ ਲੱਸੀ ਦਾ ਲੰਗਰ ਤਿਆਰ ਹੈ। ਪਿਆਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀਆਂ ਸਾਧ ਸੰਗਤ ਜਿਹੜੀਆਂ ਸਾਡੇ ਨਾਲ ਪਾਉਂਟਾ ਸਾਹਿਬ ਆ ਕੇ ਦਰਸ਼ਨ ਮੇਲੇ ਕੀਤੇ ਆ, ਉਹਨਾਂ ਦਾ ਤਹਿ ਦਿਲੋਂ ਸ਼ੁਕਰਾਨਾ ਕਰਦਾ ਤੇ ਸਾਨੂੰ ਸਾਧ ਸੰਗਤ ਤੇ ਬੜਾ ਮਾਣ ਹੈ ਜਿਹੜਾ ਸਾਡੇ ਨਾਲ ਚੱਲ ਕੇ ਗੁਰੂ ਧਾਮਾਂ ਦੇ ਦਰਸ਼ਨ ਕੀਤੇ ਹੈ ਤੇ ਅੱਗੇ ਵੀ ਇਸੇ ਤਰੀਕੇ ਨਾਲ ਸਾਡੇ ਨਾਲ ਵੱਧ ਚੜ੍ਹ ਕੇ ਸਹਿਯੋਗ ਦੇਵੇ ਤੇ ਸਾਡਾ ਹੌਸਲਾ ਅਫਜ਼ਾਈ ਕਰੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰੀਤ ਕੌਰ ਪ੍ਰੀਤੀ ਬੋਲ ਰਹੀ ਹਾਂ। ਸਾਡੇ ਨਾਲ ਸਭ ਸੰਗਤਾਂ ਆਈਆਂ ਨੇ, ਬਹੁਤ ਚਾਅ ਨਾਲ ਆਈਆਂ, ਛੋਟੇ ਬੱਚੇ, ਵੱਡੇ ਬਜ਼ੁਰਗ ਸਭ ਆਏ ਨੇ। ਹੋਰ ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਆ ਕੇ ਦਰਸ਼ਨ ਕੀਤੇ ਨੇ, ਨਾਲੇ ਆਪਣੀ ਜ਼ਿੰਦਗੀ ਦਾ ਲਾਹਾ ਖੱਟਿਆ ਹੈ।
ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰੀਏ ਤੇ ਵਾਹਿਗੁਰੂ ਸਾਡੇ ਸਭ ਦੀ ਯਾਤਰਾ ਸਫਲ ਕਰਨ ਤੇ ਅੱਗੇ ਵੀ ਸਾਨੂੰ ਬਲ ਬਖਸ਼ਣ ਕਿ ਅਸੀਂ ਇਸ ਤਰ੍ਹਾਂ ਹੀ ਵੱਧ ਚੜ੍ਹ ਕੇ ਸੇਵਾ ਕਰੀਏ ਗੁਰੂ ਘਰ ਦੀ, ਗੁਰੂ ਘਰ ਨਾਲ ਜੁੜੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਵੱਲੋਂ ਅਸੀਂ ਵਾਹੋ ਗੁਰਬਾਣੀ ਵਾਲੇ ਚੈਨਲ ਮੰਨੂ ਵੀਰ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਸਾਡੇ ਨਾਲ ਇੰਨੀਆਂ ਸੋਹਣੀ ਰਿਕਾਰਡਿੰਗ ਕੀਤੀ ਹੈ, ਹਰ ਜਸ ਵਿੱਚ ਸਾਡਾ ਸਾਥ ਦਿੱਤਾ ਹੈ। ਧੰਨਵਾਦ ਵੀਰ ਜੀ। ਵੀਰ ਜੀ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਇਹਨਾਂ ਨੂੰ ਹਰ ਮੈਦਾਨ ਫਤਿਹ, ਫਤਿਹ, ਫਤਿਹ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ, ਹੈਪੀ ਹੋ ਗਏ ਹੁਣ ਤੁਸੀਂ। ਹੋਰ ਕੀ ਹੁਣ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਲੱਕੀ ਭਾਜੀ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਪਾਉਂਟਾ ਸਾਹਿਬ ਗੁਰਦੁਆਰੇ ਦੇ ਔਰ ਬਾਕੀ ਜਿਹੜੇ ਹੋਰ ਗੁਰਦੁਆਰਿਆਂ ਦੇ ਦਰਸ਼ਨ ਕਰਾਏ ਨੇ। ਅਸੀਂ ਪਿਛਲੇ ਸਾਲ ਵੀ ਇਹਨਾਂ ਸਾਨੂੰ ਦਰਸ਼ਨ ਕਰਾਏ ਸੀ ਲੱਕੀ ਭਾਜੀ ਉਹਨਾਂ ਨੇ, ਇਸ ਸਾਲ ਵੀ ਇਹਨਾਂ ਉਪਰਾਲਾ ਕੀਤਾ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਲੱਕੀ ਭਾਜੀ ਅਗਲੇ ਸਾਲ ਵਿਸਾਖੀ 'ਤੇ ਫਿਰ ਗੁਰਦੁਆਰਿਆਂ ਦੇ, ਗੁਰਧਾਮਾਂ ਦੇ ਸਾਨੂੰ ਦਰਸ਼ਨ ਕਰਾਉਣਗੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।